ਹੁਣ ਆਪਾਂ ਪਹੁੰਚ ਗਏ ਜੀ ਜਿੰਦਲ ਸਵੀਟ ਹਾਊਸ, ਨੰਬਰਦਾਰ ਦੀ ਹੱਟੀ।
ਸਾਰੀ ਦੁਕਾਨ ਦਿਖਾ ਦਿੰਨੇ ਆ ਤਾਂ।
ਤੇ ਪਹੁੰਚ ਗਏ। ਇੱਥੇ ਪਹਿਲਾਂ ਆਪਾਂ ਨੇ ਹੋਰ ਸਮਾਨ ਤਾਂ ਨਹੀਂ ਲਿਆ ਕਿਉਂਕਿ ਮੈਂ ਸਵੇਰੇ ਪੁੱਛਿਆ ਸੀਗਾ, ਕਹਿੰਦੇ ਪਨੀਰ ਵਾਲੇ ਪਕੌੜੇ ਨਹੀਂ ਜੀ ਅੱਜ ਮਿਲਣੇ।
ਦੇਖ ਲੈ, ਮੈਂ ਮਿਲਦੀ ਆ ਹਨਾ। ਅੱਛਾ, ਆਦੇ ਮੇਰੀ ਨਾਨੀ। ਹਾਂ, ਸਹੀ ਗੱਲ ਆ, ਮਿਲਲਾ ਹੁਣ।
ਬੇਇੱਜ਼ਤੀ ਕਰ। ਐ ਨਹੀਂ ਕੁਛ ਕਹਿੰਦੇ, ਇਹ ਠੀਕ ਹੈ।
ਆ ਆ ਕਰ ਲਈ ਪਲੇਟਾਂ ਹੀ। ਲਓ ਜੀ, ਜਨਮ ਦਿਨ ਦੀਆਂ ਵਧਾਈਆਂ।
ਖਾ ਲਓ ਜੀ।
ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਅੱਜ ਆਪਣੀ ਮੰਮੀ ਦਾ ਜਨਮ ਦਿਨ ਹੈ ਤੇ ਆਪਾਂ ਤਿਆਰੀਆਂ ਕਰਦੇ ਹਾਂ ਸਾਰੀਆਂ। ਪਹਿਲਾਂ ਲਹਿਰੇ ਜਾ ਕੇ ਆਉਂਦੇ ਹਾਂ, ਫਿਰ ਉਰੇ ਪਿੰਡ ਚੋਂ ਕਰਾਂਗੇ। ਆਜੋ ਤੁਹਾਨੂੰ ਬਾਜ਼ਾਰ ਲੈ ਕੇ ਚੱਲੀਏ। ਡੈਡੀ ਹੋਰਾਂ ਨੇ ਵੀ ਅੱਜ ਆਪਣੇ ਸੈਲੀਬ੍ਰੇਸ਼ਨ ਚ ਲਾ ਲਓ ਚਾਹੇ ਬਲੌਗ ਚ ਲਾ ਲਓ ਸ਼ਾਮਲ ਹੋਣਾ ਸੀਗਾ, ਪਰ ਉਹ ਅੱਜ ਕਹਿੰਦੇ ਵੀ ਸਪਰੇਅ ਕਰਦੇ ਆ ਖੇਤ ਤੇ ਕਾਫੀ ਤਿੰਨ ਚਾਰ ਜਣੇ ਸਪਰੇਅ ਕਰ ਰਹੇ ਨੇ, ਤਾਂ ਕਰਕੇ ਭਾਈ ਉਹਨਾਂ ਦੀ ਥੋੜ੍ਹੀ ਬਲੌਗ 'ਚ ਗੈਰ ਹਾਜ਼ਰੀ ਰਹੂਗੀ, ਉਹਨਾਂ ਨੂੰ ਕਿਸੇ ਹੋਰ ਬਲੌਗ। ਮਾਈਕ ਤਾਂ ਲੈ ਨਹੀਂ ਆਪਾਂ ਚੱਕ ਕੇ।
ਬਾਅਦ ਚੋਂ ਬੋਲਾਂਗੇ, ਲਿਆਉਣੇ ਦੀ ਚੱਕ ਕੇ। ਇਹ ਬਈ ਹੁਣ ਅਸੀਂ ਕਰਾਂਗੇ ਐਡਵੈਂਚਰ।
ਫੋਨ ਨਾ ਡੇਗ ਲਈ ਚੰਗਾ।
ਨਾ ਨਾ, ਫੋਨ ਨਹੀਂ ਦੇਖਦੀ, ਹੱਥ ਫੋਨ ਨੂੰ ਹੀ ਪਾਉਣਾ। ਇਹ ਉਹ ਲੱਗ ਗਏ, ਲੱਗ ਗਏ, ਲੱਗ ਗਏ, ਲੱਗ ਗਏ। ਪੈ ਗਏ ਲਹਿਰੇ ਦੇ ਰਾਹ। ਵਾਹੇ, ਆਪਾਂ ਹੋਲੇ ਨਹਿਰ ਦੇ ਨਾਲ ਨਾਲ, ਨਹਿਰ ਭਰੀ ਜਾ ਰਹੀ ਹੈ।
ਲੈ ਹੁਣ ਮੂਹਰੋਂ ਸ਼ਾਟ ਲਈਏ। ਪਿੰਡ ਦੇ ਬੰਦੇ ਦੇਖੀ ਜਾਂਦੇ ਨੇ ਆਪਾਂ ਨੂੰ।
ਬਾਂਦਰ ਵੀ ਆ ਸਕਦੇ ਨੇ। ਬਸ ਬਸ, ਬਾਂਦਰ ਆ ਜਾਊਗੇ।
ਤਿਆਰ ਕਰ ਲਿਆ। ਮਾਤਾ ਗੁਜਰੀ ਜੀ ਅਤੇ ਸਤਿਗੁਰਾਂ ਦੇ ਸੋਹਣੇ ਸੋਹਣੇ ਲਾਲ, ਛੋਟੀਆਂ ਛੋਟੀਆਂ।
ਆ ਜਾ, ਇਹਨੇ ਬਣਾ ਲਿਆ ਹਮ, ਆ ਗਈ ਬਸ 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 ਬਸ। ਟਰਾਲੀ ਜਾਂਦੀ ਆ।
ਬਸ।
ਕਰ ਲਾ। ਰੇਤਾ ਰੇਤਾ ਮੋੜ ਤੇ ਵੀ ਕੁਛ ਆ ਸਕਦਾ, ਕੈਮਰਾ ਔਨ ਰੱਖਦੇ ਆ।
ਬਸ।
ਤੇ ਕੋਈ ਨੀ ਕੋਈ ਨੀ, ਕੋਈ ਨੀ। ਸਕੂਲ ਨੂੰ ਜਿੰਦਾ, ਛੁੱਟੀਆਂ ਨੇ, ਸਕੂਲ ਦੀ ਵੀਡੀਓ ਲੈ ਲਈਏ। ਆ ਗਿਆ ਸਰਬਹਿਤ ਕਾ ਲਹਿਰਾ ਗਾਗਾ ਦਾ ਬੋਰਡ ਆ ਗਿਆ ਭਈ, ਬੋਰਡ ਲਹਿਰਾ ਗਾਗਾ। ਹਾਂ ਹਾਂ ਹਾਂ, ਸਕੂਲ ਬੰਦ ਪਏ ਨੇ। ਹਾਂ, ਹੇਠਾਂ ਦੇ ਚੱਲ ਵਾਲੇ ਵੀਡੀਓ ਬਣਾਉਂਦੇ ਆ ਵੀ ਅੰਦਰ ਪਰ ਜਾ ਕੇ। ਤੇ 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 ਤੇ। ਆ ਗਈਆਂ ਲਹਿਰੇ ਦੀਆਂ ਸੜਕਾਂ, ਗਲੀਆਂ, ਤੇ ਉਹ ਆ ਗਈ ਇੱਕ ਬੱਸ।
ਉਹ ਬੰਦਾ ਇੱਧਰ।
ਕਿੱਥੇ ਮਿਲੂਗਾ? ਇੱਧਰ ਲਹਿਰੇ ਦਾ ਬਾਜ਼ਾਰ, ਰੌਣਕ ਮੇਲਾ, ਸੋਹਣੀਆਂ ਸੋਹਣੀਆਂ ਚੀਜ਼ਾਂ ਟੰਗੀਆਂ ਹੋਈਆਂ ਸਾਰੀਆਂ ਸੜਕਾਂ ਮੂਹਰੇ। ਕਿਸੇ ਨੇ ਗੱਡੀ ਵੀ ਫਸਾ ਰੱਖੀ ਆ, ਦੇਖੋ। ਤੇ ਉਹ ਆ ਗਿਆ ਮੰਦਿਰ ਸ਼੍ਰੀ ਸਨਾਤਨ
ਮੰਦਰ ਦਿਖਾ ਦੇ।
ਅਗਰਵਾਲ ਧਰਮਸ਼ਾਲਾ ਦਿਖਾਤਾ।
ਤੇਜ਼ ਤੇਜ਼।
ਹਾਂ ਹਾਂ ਹਾਂ। ਇਹ ਆ ਲੈ ਜ਼ੂਮ ਕਰ ਦਾਂਗੇ ਆਪਾਂ। ਗੁਰੂ ਕਿਰਪਾ ਵਾਲੇ ਦੇ ਬੋਰਡ ਮੂਹਰੇ ਭਾਈ ਆ ਗਿਆ।
ਮਸ਼ਹੂਰੀ ਕਰ ਕਰ ਦਾਂਗੇ ਜੀ।
ਇਹ ਚੱਕ ਸਾਜ ਦੀ ਬਣਾ। ਇਹ ਆ ਇੱਧਰ ਵੀ ਖੜ ਜਾ। ਤਾਂ ਮੋੜੀ ਵਾਲੀ ਛੇਤੀ ਲਈ ਗੱਡੀ। ਕਿੱਥੇ ਜੇ ਜਾਣਾ? ਮਿਲੂਗੀ ਲੈਟ ਵੀ।
ਲਹਿਰਾ ਗਾਗਾ ਦੇ ਮਸ਼ਹੂਰ ਫੋਟੋਗ੍ਰਾਫਰ ਸ਼ਿਵ ਫੋਟੋਗ੍ਰਾਫਰ ਦੀ ਦੁਕਾਨ ਦਿਖਾਉਂਦੇ ਹਾਂ ਤੁਹਾਨੂੰ। ਇਹਨਾਂ ਨੇ ਆਪਣੀ ਦੁਕਾਨ ਦੇ ਮੂਹਰੇ ਮਸ਼ਹੂਰ ਬਲੌਗਰ ਰਿਪਨ ਖੁਸ਼ੀ ਦੀ ਫੋਟੋ ਬਣਾ ਕੇ ਜਚਾਈ ਹੋਈ ਹੈ, ਬਹੁਤ ਸੋਹਣੀ ਲੱਗਦੀ ਸੀ।
ਕਰਦੇ ਚਾਚਾ।
ਜਮਾ ਦੋ ਵਾਰ ਤੇ ਕਿੰਨਾ ਸੋਹਣਾ ਰੱਥ ਜਿਹਾ ਚੜਾਇਆ ਹੋਇਆ ਹੈ। ਹਮ ਲੱਕੀ ਤਾਂ ਬੈਠਾ ਅੰਦਰ ਹੀ,
ਉਹ ਦੇਖਦਾ ਹੈਗਾ।
ਉਹਨੂੰ ਦਿਖਦਾ ਹੀ ਨਹੀਂ। ਹੁਣ ਦੇਖਿਆ ਲੰਘ।
ਲੰਘੇ ਕਰੇ ਹੁਣ ਤਾਂ।
ਹਾਂਜੀ, ਚਲੋ ਚਲੇ ਚਲੋ ਚਲੇ ਚਲੋ, ਆ ਗਿਆ ਬਈ ਭੀੜ ਭੜੱਕਾ ਲਹਿਰੇ ਦਾ।
ਪਹਿਲਾਂ ਉਹ ਕਰ ਲਾਂਗੇ ਸ਼ਾਪਿੰਗ, ਹਨਾ?
ਹੈ।
ਪਹਿਲਾਂ ਸ਼ਾਪਿੰਗ ਕਰ ਲਾਂਗੇ।
ਪਹਿਲਾਂ ਸ਼ਾਪਿੰਗ, ਹਾਂ, ਪਹਿਲਾਂ ਜਿਨ੍ਹਾਂ ਦੇ ਜਾਣਾ ਉਹਨਾਂ ਦੇ ਵੜੋ ਦੁਕਾਨ 'ਚ।
ਦਿਖਾ ਦੇ ਉਹਨਾਂ ਦੀ ਦੁਕਾਨ ਤੇ।
ਤੇ ਓਮ ਫੈਸ਼ਨ ਹਾਊਸ ਵਾਲਿਆਂ ਦੇ।
ਆਪਾਂ ਲਹਿਰਾ ਗਾਗਾ ਦੇ ਵਿੱਚ ਓਮ ਫੈਸ਼ਨ ਕਾਰਨਰ ਵਾਲਿਆਂ ਦੇ ਪਹੁੰਚ ਗਏ। ਹਮੇਸ਼ਾ ਆਪਾਂ ਇਹਨਾਂ ਤੋਂ ਹੀ ਕੱਪੜੇ, ਡਰੈਸਾਂ ਸਾਰੀਆਂ ਲੈ ਕੇ ਜਾਂਦੇ ਹਾਂ ਅਤੇ ਇਹ ਬਹੁਤ ਵਧੀਆ ਡੀਲ ਕਰਦੇ ਨੇ, ਕੁਆਲਿਟੀ ਹੁੰਦੀ ਇਹਨਾਂ ਦੇ ਅਤੇ ਪ੍ਰਾਈਸ ਵੀ ਠੀਕ ਠੀਕ ਹੁੰਦੇ ਨੇਗੇ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਤੁਸੀਂ, ਸਾਨੂੰ ਤਾਂ ਭਾਈ ਹਮੇਸ਼ਾ ਬਹੁਤ ਵਧੀਆ ਲੱਗਦਾ।
ਓਰੀਜਨਲ ਪੀਸ ਸੋਹਣਾ ਹੈਗਾ, ਬਹੁਤ ਸੋਹਣੀ ਕੁਆਲਿਟੀ ਹੈ। ਇਹ ਸਾਈਜ਼ ਕਿਵੇਂ ਲੱਗਦਾ ਜੀ? ਇਹ ਐਲ ਸਾਈਜ਼ ਹੈ ਜੀ। ਬਾਹਰ ਅੰਦਰ ਵੀ ਜਿਵੇਂ ਮਰਜ਼ੀ ਪਾ ਲਓ ਜੀ। ਇੱਕ ਆ ਬਟਨ ਵਾਲਾ ਆ ਗਿਆ ਆਰਟੀਕਲ। ਸਾਰੀ ਵਧੀਆ ਕੁਆਲਿਟੀ ਹੈ ਜੀ, ਬ੍ਰਾਂਡ ਲੁੱਕ ਹੈ ਜੀ। ਨਵੀਂ ਸ਼ੇਪ ਦੇ ਆਪਾਂ ਇਹਦੇ ਚ ਰਾਉਂਡ ਨੈਕ ਮਿਲ ਜੂਗਾ ਜੀ।
ਉਹ ਵੀ ਸੋਹਣਾ, ਉਹ ਵੀ ਸੋਹਣਾ ਲੱਗੇ ਤਾਂ।
ਮੰਮੀ ਡੈਡੀ ਵਾਸਤੇ ਆਪਾਂ ਨੇ ਗਿਫਟ ਲੈ ਲਿਆ ਅਤੇ ਕੱਲ੍ਹ ਤੋਂ ਆਪਣਾ ਇੱਕ ਨਵਾਂ ਸਫ਼ਰ ਸ਼ੁਰੂ ਹੋ ਰਿਹਾ, ਉਹਦੇ ਵਾਸਤੇ ਵੀ ਆਪਾਂ ਥੋੜ੍ਹੀ ਸ਼ੋਪਿੰਗ ਕਰ ਲਈ। ਸੋ ਜੁੜੇ ਰਹੋ ਆਪਣੇ ਨਾਲ। ਹੁਣ ਆਪਾਂ ਪਹੁੰਚ ਗਏ ਜੀ ਜਿੰਦਲ ਸਵੀਟ ਹਾਊਸ, ਨੰਬਰਦਾਰ ਦੀ ਹੱਟੀ। ਇੱਥੋਂ ਹੀ ਆਪਣੀ ਸਾਰੀ ਮਠਿਆਈ ਜਾਂਦੀ ਹੈ। ਵਿਆਹ ਦੀ ਜਿੰਨੀ ਮਠਿਆਈ ਗਈ ਸੀ, ਹੋਰ ਪਾਰਟੀ ਸ਼ਗਨਾਂ ਦੀ ਸਾਰੀ ਉਰੋਂ ਜਾਂਦੀ ਹੈ। ਇਹ ਵੀ ਬਹੁਤ ਵਧੀਆ ਸ਼ੁੱਧ ਮਠਿਆਈ ਬਣਾਉਂਦੇ ਨੇ, ਵਧੀਆ।
ਪਹਿਲਾਂ ਇਧਰੋਂ
ਛੱਡਤਾ ਬਾਈ ਨੇ ਗ੍ਰੈਂਡਰ।
ਜ਼ੂਮ ਕਰਕੇ ਦਿਖਾ ਦਿਓ।
ਕਹੋ ਕਹਿੰਦੇ ਸਾਡਾ ਚੈਨਲ ਸਬਸਕ੍ਰਾਈਬ ਕਰੋ।
ਹਾਂਜੀ, ਮੈਂ ਵੀਡੀਓ ਬਣਾ ਰਹੀ ਹਾਂ ਤੁਹਾਡੀ। ਪਕੌੜੇ ਬਣਨ ਲੱਗ ਰਹੇ ਨੇ, ਇੱਧਰ ਵੀ ਕਾਫੀ ਕੁਛ।
ਹੂੰ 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 ਹੂੰ। ਟੇਸਟੀ ਟੇਸਟੀ ਚੀਜ਼ਾਂ ਨੇ ਸਾਰੇ। ਲੈ ਵੀਰੇ, ਇੱਧਰ ਦੇਖ ਲਓ ਸਾਰੇ ਜਾਣੇ, ਤੁਸੀਂ ਵੀ ਵਿੱਚ ਆ ਜਾਓਗੇ। ਸਾਰੇ ਕੰਮ ਲੱਗ ਰਹੇ ਆ। ਹੂੰ ਹੂੰ ਤੇ ਹੂੰ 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 ਹੂੰ। ਲੈ ਬਾਈ, ਤੁਹਾਡੀ ਡਿਮਾਂਡ ਤੇ ਸਪੈਸ਼ਲ ਆ ਗਈ ਮੈਂ। ਫਿਰ ਅਸੀਂ ਜਾ ਰਹੇ ਆ। ਕਚੌਰੀਆਂ ਬਣਾ ਰਹੇ ਹੋ ਇਹ? ਕਚੌਰੀਆਂ ਬਣਾ ਰਹੇ ਹੋ? ਅੱਛਾ, ਟਿੱਕੀ ਆ, ਠੀਕ ਆ। ਹੂੰ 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 ਹੂੰ। ਖੜ ਜਾਓ, ਸਾਰੀ ਦੁਕਾਨ ਦਿਖਾ ਦਿੰਨੇ ਆ ਤਾਂ। ਹਾਂਜੀ ਹਾਂਜੀ, ਅੱਗੇ ਸਾਰੇ ਜਣੇ। ਕਿੱਧਰ ਦੀ ਕੱਢੋਗੇ? ਸਿੱਧਾ ਹੀ ਕੱਢ ਲੈਂਦੇ।
ਉਹ ਦੇਖੋ, ਆਉਂਦੇ ਹੋਏ ਦਿਖਾ ਤਾ ਹੇਠੋਂ ਦੀ, ਹੁਣ ਉਹ ਪਰਲੀ ਉਹ ਪਰਲੀ ਸਾਈਡ ਦਿਖਾ ਦਾਂਗੇ।
ਆਹੋ, ਹੁਣ ਵਾਪਸ ਹੋ ਗਏ। ਹਮ, ਅੱਗੇ ਤੋਂ ਮੈਕ ਨਾਲ ਲੈ ਕੇ ਫਿਰਿਆ ਕਰੋ ਉਦਣ ਵੀ ਦੱਸ।
ਉਹ ਥੋੜਾ ਜਿਹਾ ਜ਼ਿਆਦਾ ਓਵਰ ਜੇ ਹੋ ਜਾਂਦਾ ਵੀ ਆ ਇੰਨਾ ਕੁ ਠੀਕ ਹੈ ਹੁਣ, ਫਿਰ ਉਹ ਅਗਲਾ ਕਹਿੰਦਾ ਹਰੇਕ ਹੀ ਚੱਕੀ ਫਿਰਦਾ ਇਹ ਤਾਂ।
ਹਾਂ, ਬਸ, thank you.
ਕਿਰਪਾ ਕਰਕੇ ਚਾਹ ਤੇ ਵੱਡੇ ਦਾ ਲੰਗਰ ਜ਼ਰੂਰ ਛਕ ਕੇ ਜਾਓ ਜੀ।
ਅੜਕਵਾਸ ਲਹਿਰੇ ਦਾ ਬੋਰਡ ਲੈ ਲਿਆ। ਅੱਲਾ ਯਾਰ ਖਾਂ ਦਾ ਨੌ ਹੀ ਗੂੰਜਦਾ ਸ਼ਹਿਰ ਦੇ ਦਿਹਾੜਿਆਂ ਦੇ ਦਿਨਾਂ 'ਚ ਤਾਂ। ਉਹਦੇ ਉੱਤੇ ਚਮਕੌਰ ਸਾਹਿਬ ਆ ਗਏ ਆ ਪੁਲ ਅੰਗਰੇਜ਼ਾਂ ਵੇਲੇ ਦਾ।
ਉੱਚੀ ਹੈ ਹਵੇਲੀ ਅੰਗਰੇਜ਼ਾਂ ਵੇਲੇ ਦੀ।
ਹੈ।
ਉਹ ਨਹੀਂ ਕਹਿੰਦਾ ਹੁੰਦਾ ਮਰਤਬਾਨ।
ਉੱਚੀ ਐ ਹਵੇਲੀ ਅੰਗਰੇਜ਼ਾਂ ਵੇਲੇ ਦੀ। ਹਾਂ, ਤੇਰੀ ਤੱਕਣੀ ਮਾਸੂਮ ਦੇ ਖੜਕੇ ਅੱਖ ਆਉਂਦਾ ਸੀ ਪੁਰਾਣਾ ਜਿਹੜਾ ਥੰਮ ਨੀ।
ਘਰੇ ਪਹੁੰਚ ਗਏ ਦੋਸਤੋ ਆਪਾਂ ਤੇ ਤਕਰੀਬਨ ਜਨਮ ਦਿਨ ਦੀਆਂ ਘਰੇ ਤਿਆਰੀਆਂ ਹੋ ਗਈਆਂ ਹੋਣਗੀਆਂ। ਨਾਨੀ ਵੀ ਆ ਰਹੀ ਹੈ, ਸਪੈਸ਼ਲ ਤੌਰ 'ਤੇ ਆਈ ਹੈ, ਕਹਿੰਦੀ ਮੈਂ ਆਪਦੀ ਕੁੜੀ ਦਾ ਜਨਮ ਦਿਨ ਮਨਾਊਂ ਕਹਿੰਦੀ। ਤੇ ਆ ਜਾਓ ਫਿਰ ਚੱਲੀਏ ਘਰੇ।
ਸੀਗੇ।
ਜਵਾਕ ਜੇ ਸਾਰੇ ਕਹਿਣ ਇਹ ਲੋਕੇਸ਼ਨ ਕਿੱਥੇ ਦੀ ਹੈ, ਇਹ ਲੋਕੇਸ਼ਨ। ਮੈਂ ਸਿਰ ਢੱਕ ਲਾ, ਸਹੁਰਿਆਂ ਦਾ ਪਿੰਡ ਆ ਗਿਆ।
ਬਸ ਹਾਂ, ਕਰ ਲੈ, ਬੰਦ ਕਰ ਲੈ। ਪਿੰਡ ਨਾਗਲਾ ਦੇ ਮਸ਼ਹੂਰ ਹੋਟਲ ਗੁਰੂ ਨਾਨਕ ਸਵੀਟ ਹਾਊਸ 'ਤੇ ਪਹੁੰਚ ਗਏ। ਇੱਥੇ ਪਹਿਲਾਂ ਆਪਾਂ ਨੇ ਹੋਰ ਸਮਾਨ ਤਾਂ ਨਹੀਂ ਲਿਆ ਕਿਉਂਕਿ ਮੈਂ ਸਵੇਰੇ ਪੁੱਛਿਆ ਸੀਗਾ, ਕਹਿੰਦੇ ਪਨੀਰ ਵਾਲੇ ਪਕੌੜੇ ਨਹੀਂ ਜੀ ਅੱਜ ਮਿਲਣੇ, ਹੋਰ ਸਾਰਾ ਕੁਛ ਮਿਲ ਜੂਗਾ। ਉਹ ਫਿਰ ਅਸੀਂ ਇੱਕ ਦੋ ਕੰਮ ਹੋਰ ਸੀ, ਉਹ ਲੈ ਰਹੇ ਲਏ ਸਾਰਾ ਕੁਛ ਅਤੇ ਉਰੋਂ ਸਮੋਸੇ ਲੈਣੇ ਨੇ, ਉਹ ਲੈਣੇ ਪਕੌੜੇ। ਕਹਿੰਦੇ ਜੀ ਪਾਤਾ ਇੱਧਰ ਵੀ ਬੰਦਿਆਂ ਨੇ ਕੜਾਹੀਆਂ ਤੇ ਕੜਾਹੀਆਂ ਚਾੜ ਰੱਖੀਆਂ ਨੇ। ਚੈਨਲ ਤੇਰੀ ਵੀਡੀਓ ਆਊਗੀ ਅੱਜ ਹੱਥ ਨੇ। ਕਲਾਸਮੇਟ ਹੈ ਜੀ ਇਹ ਮੁੰਡਾ ਮੇਰਾ, ਛੇਵੀਂ ਤੋਂ ਦਸਵੀਂ ਤੱਕ ਅਸੀਂ ਇਕੱਠੇ ਰਹੇ ਹਾਂ। ਭੋਲਾ ਸਮੋਸੇ ਪਾਈ ਜਾਂਦਾ ਇੱਧਰ। ਪਿੰਡ ਨਾਂਗਲਾ ਦਾ ਸਭ ਤੋਂ ਨੰਬਰ ਵਨ ਹੋਟਲ ਹੈ ਇਹ, ਉਰੇ ਵਿਜ਼ਿਟ ਜ਼ਰੂਰ ਕਰਿਆ ਕਰੋ। ਲਓ ਜੀ, ਨਾਲੇ ਫੋਨ ਨੰਬਰ ਨੋਟ ਕਰੋ, ਨਾਲੇ ਰੇਟ ਚੈੱਕ ਕਰੋ, ਸ਼ਹਿਰਾਂ ਵਾਲਿਆਂ ਨਾਲੋਂ ਸਸਤੇ ਨੇ ਕੰਮ। ਸਮੋਸੇ ਆਪਣੇ ਤਕਰੀਬਨ ਬਣ ਗਏ। ਇੱਧਰੋਂ ਕੁਲਵੀਰ ਨੇ ਵੀ ਕਹਿੰਦੇ ਕੰਧਾਂ ਤੇ ਚਾੜਤਾ ਖੋਆ ਗਾਜਰ ਪਾ ਕੇ। ਲਓ ਜੀ, ਪੈਕ ਹੋ ਗਏ ਸਮੋਸੇ, ਨਾਲੇ ਪੈ ਗਈ ਚਟਣੀ ਆਪਣੀ। ਨਾਨੀ ਦਿਖਾ ਦਈਏ ਵਿੱਚ।
ਨਾਨੀ ਮੈਂ ਤਾਂ ਹਮੇਸ਼ਾ ਐ ਮਿਲਦੀ ਹੁੰਦੀ ਹਾਂ ਕੇ।
ਇੰਨਾ ਕੁ ਮਸਾਂ ਪਾਲਿਆ ਤੀ, ਇੰਨਾ ਕੁ।
ਹਾਂ, ਇਹ ਮਿਲਦਾ ਨਹੀਂ ਹੈਗਾ, ਦੇਖ ਲੈ ਮੈਂ ਮਿਲਦੀ ਹਾਂ ਹਨਾ।
ਅੱਛਾ,
ਆ ਦੇ ਮੇਰੀ ਨਾਨੀ।
ਲੈ ਬਥੇਰੀ ਆ ਵੀਰੇ, ਉਹਦਾ ਕੀ ਆ, ਮੈਂ ਮਿਲਦਾ ਨਾ ਮਿਲੇ।
ਹਾਂ ਹਾਂ, ਸਹੀ ਗੱਲ ਹੈ, ਮਿਲਲਾ ਹੁਣ।
ਹਾਂ,
ਬੇਇੱਜ਼ਤੀ ਕਰ ਰਹੇ ਨੇ ਬਈ ਆਪਣੀ, ਦੇਖ ਲਓ ਬਹੁਤ ਖਰਾਬ ਨੇ।
ਇਹ ਕਿੱਥੇ ਨਹੀਂ ਹੈਗੀ ਇਹ। ਚਲੋ ਉਹਦਾ ਕੀ ਆ, ਆ ਮੇਰੀ
ਚੱਲ ਕੋਈ ਨਾ।
ਹਾਂ,
ਬੇਟੀ ਹੋਈ, ਨੂੰਹ ਹੋਈ, ਇਹਦੇ ਨੂੰਹ
ਆ ਦੇਖ ਐਸਾ
ਨਹੀਂ,
ਹੋਈ, ਮੇਰੀ ਧੀ ਹੋਈ।
ਮਿਲਦੇ ਆ ਦੇਖ।
ਇਹ ਵੀ ਮਿਲਦਾ, ਇਹ ਵੀ
ਹਾਂ, ਇਹ
ਹਾਂ,
ਮਿਲਦਾ ਹੈ।
ਮਿਲਦੀ ਤੈਨੂੰ।
ਹੱਸਦੇ ਆ ਮੰਮੀ ਨੇ ਨਾ ਕਰਦੇ।
ਇੱਧਰ ਵੱਧ ਗਈ ਸਪੋਰਟ ਆਪਣੀ।
ਹਾਂ, ਪਰ ਮੰਮੀ ਆ ਨਾ।
ਹੋਰ ਇਹ ਬੋਲ ਬਰਾੜ ਹੈ ਇਹ।
ਸੱਚੇ ਪਾਤਸ਼ਾਹ।
ਨਹੀਂ ਪਤਾ ਵਾ ਮੈਨੂੰ, ਮਜ਼ਾਕ ਮਖੌਲ ਕਰਦੇ ਆ,
ਢਿੱਡ ਢਿੱਡ ਚ ਨਹੀਂ ਹੈ, ਢਿੱਡ ਚ ਤਾਂ ਨਹੀਂ ਹੈਗਾ ਕੁਛ।
ਹਾਂ ਹਾਂ ਹਾਂ,
ਇਹ ਮੇਰੇ ਵਾਂਗੂ ਹੀ ਮਾਰਦਾ ਫੜਾ ਝੋਟਾ
ਮਖੌਲ ਕਰਦੇ ਆ।
ਮੈਂ ਥੋੜਾ ਥੋੜਾ ਮਸਾਂ ਪਾਲਿਆ ਤੇ ਇੰਨਾ ਕੁ,
ਖੋਰੇ ਚ।
ਹੋਰ ਹੂੰ।
ਇੰਨਾ ਕੁ ਸੀ। ਹੋਰ
ਇੰਨਾ ਕੀ ਹੁੰਦਾ ਹੁਣ ਨਿਆਣਾ, ਹੋਰ ਕਿੰਨਾ ਕੁ ਹੁੰਦਾ ਹੈਗਾ ਨਿਆਣਾ, ਇੰਨਾ ਕੀ ਹੁੰਦਾ।
ਆ ਦੇਖ ਲੈ ਸੁੱਖ ਨਾਲ ਅੱਜ ਕੁਛ ਕੱਲ ਕੁਛ।
ਇੰਨਾ ਕਿਉਂ ਦੀ ਤਿੰਨ ਕਿਲੋ ਦਾ ਦੇ ਤਾਂ।
ਹਾਂ
ਤਿੰਨ ਕਿਲੋ ਦਾ ਸੀ,
ਹਾਂ,
ਹਾਂ ਹਾਂ,
ਤਗੜਾ ਤੀ ਫਿਰ ਤਾਂ।
ਹੋਰ।
ਨਾ ਢਿੱਡ ਚ ਕਬੱਡੀ ਖੇਡਦਾ ਰਿਹਾ ਹੋਣਾ
ਹੋਰ ਹੋਰ ਹੋਰ
ਆਹੋ।
ਤਾਂ ਹੀ ਤਿੰਨ ਕਿਲੋ ਦਾ।
ਹੋਰ ਹਾਸੀ ਨਹੀਂ ਹੁੰਦਾ।
ਖੇਡਦਾ ਸੀ।
ਤਿੰਨ ਕਿਲੋ ਦੀ ਭਾਈ।
ਹੋਰ
ਹਾਂ,
ਹੋਰ।
ਮੈਂ ਮੰਮੀ ਤਕੜੀ ਸੀ, ਜਿਹਨੇ ਇੰਨਾ ਭਾਰੀ ਜਿਹਾ ਸਾਂਭ ਲਿਆ।
ਹੋਰ ਹਾਂ, ਤਕੜੀ ਸੀ ਭਾਈ।
ਹੁਣ ਤਾਂ ਮਾੜੇ ਮਾੜੇ ਨੇ।
ਹਾਂ,
ਹੂੰ, ਹੋਰ ਦੋ ਦੋ
ਹੁਣ ਜਵਾਕ
ਤਕੜੀ ਸੀ।
ਕਿਲੋ ਦੇ।
ਕਿਹੜੇ ਨੇ ਹੁਣ?
ਹਾਂ, ਉਹ ਮਹਾਰਾਜ ਦੀ ਕਿਰਪਾ ਹੈ।
ਹੂੰ
ਹਾਂ, ਵਾਹਿਗੁਰੂ।
ਹਾਂ, ਹੁਣ ਤਾਂ ਮਾੜੇ ਮਾੜੇ ਨੇ ਭਾਈ।
ਹਾਂ,
ਲਓ ਜੀ, ਆ ਸਾਮੋ।
ਲਿਆਓ ਲਓ।
ਇਹ ਸੁੱਖ ਨਾਲ ਭਾਰੀ ਸੀ। ਹਾਂ,
ਭਾਰੀ ਦਾ ਮੈਂ ਹੁਣ ਮਸਾਂ ਹੋਇਆ, ਉਦੋਂ ਕਿੱਥੇ ਦੀ ਭਾਰੀ ਮੈਂ।
ਹਾਂ, ਪਾਲਾਂ ਕੱਪੜੇ।
ਹੋਰ।
ਤੁਸੀਂ ਪਾਓ।
ਹੁਣ ਤੁਸੀਂ ਉੱਠਮਾ ਕਰ ਲਓ।
ਬਸ ਕਰ ਲਿਆ ਫੋਟੋ, ਹੁਣ ਤਾਂ ਖਾਓ, ਤਾਂ ਨਵੇੜੋ।
ਖੜ ਜਾਣ ਨਾ, ਇਕੱਠੇ ਦਾ ਉਹ ਬਣਾ ਲੈ ਚਾਰ ਪੰਜ ਕੁ ਸਕਿੰਟ ਦਾ।
ਆਹੋ।
ਹਾਂ।
ਚਾਹ ਪਾ ਦਿੰਦੇ ਨੇ, ਚਾਹ ਪਾਉਂਦੀ ਤੋਂ ਬਣਾ ਲੈਂਦੇ।
ਓਕੇ, ਬਹਿ ਕੇ ਪਾ ਲੈ।
ਆਇਓ ਤੇ ਢੱਕਣ ਲਾ ਲਾ।
ਇਹ ਤੇ ਲਾਉਣੀ ਨੇ ਕੋਈ।
ਖੇਤ ਵਾਲੇ ਆਖਣਗੇ ਅਸੀਂ ਭੈਣ ਦੇ ਇੱਥੇ ਮਰਨ ਲੱਗ ਰਹੇ।
ਘਰੇ ਪਾਰਟੀ ਕਰ ਰਹੇ ਨੇ।
ਨਾ ਨਾ, ਨਹੀਂ ਕੁਛ ਕਹਿੰਦੇ।
ਐ ਨਹੀਂ ਕੁਛ ਕਹਿੰਦੇ।
ਨਾ।
ਇਹ ਠੀਕ ਹੈ।
ਆ ਆ ਕਰ ਲਈ ਪਲੇਟਾਂ ਆਈਆਂ।
ਇਹ ਕਰ ਲਈ ਸਾਰੇ ਕਸ ਦੀ ਕਰ ਬਸ ਖਾਓ।
ਠੀਕ ਆ, ਹੁਣ ਖਾਓ, ਹੁਣ ਖਾਓ।
ਹੂੰ, ਚਲੋ ਜੀ।
ਲੋ ਜੀ ਮੰਮੀ, ਜਨਮ ਦਿਨ ਪਹਿਲਾਂ ਹੀ ਕਰਦੇ ਨਾ।
ਫੋਟੋ ਹੋ ਹੋ ਜੂਗੀ, ਐਂ ਹੋ ਜੂਗੀ, ਵਿੱਚ ਹੀ ਹੋ ਗਈ।
ਲਓ ਜੀ, ਖਾਓ, ਜਨਮ ਦਿਨ ਦੀਆਂ ਵਧਾਈਆਂ ਹਨਾ।
ਖਾ ਲਓ ਜੀ।
ਨਾਨੀ ਨੂੰ ਵੀ ਖਵਾ ਦਈਏ।
ਹੂੰ ਹੂੰ ਨਾਨੀ ਨੂੰ ਵੀ ਖਵਾਓ ਸੱਚ, ਜੇ ਨਾਨੀ ਨਾ ਹੁੰਦੀ।
ਖਵਾਉਣੀ ਆ ਚਮਚਾ।
ਚੱਲ ਕੋਈ ਨਾ, ਮੈਂ ਤਾਂ ਆਪੇ ਖਾ ਲੂੰ।
ਮੈਂ ਕਿਵੇਂ ਖਾ ਲੇਂਗੀ?
ਹੋਰ ਇਹ ਤਾਂ ਆਪੇ ਖਾ ਲੂਗੀ।
ਨਾ ਨਾ, ਖਵਾ ਦੋ, ਫਿਰ ਕੀ ਹੋ ਗਿਆ?
ਲੈ ਫੋਟੋ।
ਤੂੰ ਮੂੰਹ ਜੇ ਨਾ ਲਾ ਲਈ ਹਜੇ, ਹਜੇ ਪਾਈ ਨਾ ਮੂੰਹ ਚ।
ਹੂੰ। ਦੇਖੀ।
ਦੇਖੀ ਨਾਨੀ ਫੋਨ 'ਚ।
ਉਧਰ ਜਾ ਕੇ ਲਾ, ਉਹਦੇ ਕਿ ਨਹੀਂ ਮੁੰਡੇ ਕਿ ਨਹੀਂ।
ਨਾਲੇ ਉਹ ਖਾਣ ਖਵਾਉਂਦਾ ਹੈ।
ਨਾ ਖਾਣਾ ਨਹੀਂ, ਤੂੰ ਮੂੰਹ ਜੇ ਲਾ ਲੈ।
ਚੱਲ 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 ਚੱਲ, ਖਾ ਲੈ, ਖਾ ਲੈ, ਇਹਨਾਂ ਦੇ ਖਾ ਲੈ,
ਦੇਖੀ, ਲੈ ਖਾ ਲੈ ਹੁਣ ਬਸ।
ਬਸ।
ਖਾ ਲੈ, ਖਾ ਲੈ।
ਬਸ ਦੱਸ ਦੇ ਨਾ ਵੀ ਬਸ।
ਹਾਂ ਹਾਂ, ਚੱਲ ਖਾ ਲੈ, ਖਾ ਲੈ ਮਹਾ ਚੰਗਾ ਦੇ, ਚੱਲ
ਹਾਂ, ਲੈ ਖਾ ਹੁਣ। ਲਓ ਬਈ, ਆ ਜੱਸੀ ਨਾਲ ਖਾ ਲਓ। ਹੂੰ, ਠੀਕ ਆ, ਚੱਲ।
ਚਲੋ।
ਚੱਕ ਦੇ ਕੰਮ।
ਬਸ।
ਆ ਪਲੇਟ ਰੱਖ ਲਓ, ਲੈ ਇਹ ਚ ਰੱਖ ਲਓ ਚਮਚਾ। ਤੁਸੀਂ ਖਵਾਉਣਾ?
ਲੈ ਆਈ।
ਨਾ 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 ਨਾ, ਬਸ ਤੁਸੀਂ ਕਰੋ, ਇਹਨੂੰ ਬਾਹਲੀ ਫਾਰਮੈਲਿਟੀ ਚ ਪੈਣਾ।
ਬਾਲਾ ਨਾ ਮਿੱਠਾ ਦਿਓ ਕਿਤੇ ਹੋਰ।
ਲੈ ਬਸ, ਆ ਤਾਂ ਕੋਈ ਬਾਲਾ।
ਕਿਤੇ ਜਨਮ ਦਿਨ ਤੇ ਹੋਈ ਹੋ ਜੇ ਕੁਛ ਹੈ।
ਹੋਰ ਇਹਦਾ ਤੇ ਆ ਬਣ ਜਾਂਦਾ ਦਾ।